ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ ਸ਼ਿਵ ਸੈਨਾ ਆਗੂਆਂ ਦੇ ਨਾਲ ਐਸਐਸਪੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪ ਕੇ ਲੁਧਿਆਣਾ ਦੇ ਵਿੱਚ ਚਾਰ ਹਿੰਦੂ ਨੇਤਾਵਾਂ ਦੇ ਉੱਪਰ ਹੇਟ ਸਪੀਚ ਦੇ ਨਾਂ ਦੇ ਉੱਪਰ ਕੀਤੇ ਪਰਚੇ ਰੱਦ ਕਰਨ ਅਤੇ ਬਟਾਲਾ ਦੇ ਵਿੱਚ ਅਚਲੇਸ਼ਵਰ ਧਾਮ ਦੇ ਪਵਿੱਤਰ ਸਰੋਵਰ ਦੇ ਵਿੱਚ ਘੋੜਾ ਨਵ੍ਹਾਉਣ ਦੇ ਦੋਸ਼ੀਆਂ ਉੱਪਰ ਨਹੀਂ ਕੀਤਾ ਪਰਚਾ ਕਰਨ ਦੀ ਮੰਗ ਹੇਠ ਪੱਤਰ ਸੌਂਪ ਕੇ ਮੰਗ ਰੱਖੀ ਕਿ ਇਹਨਾਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਨਹੀਂ ਤਾਂ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਆਗੂ ਪੱਕੇ ਤੌਰ ਦੇ ਉੱਪਰ ਧਰਨੇ ਲਗਾਉਣਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਸ਼ਿਵ ਸੈਨਾ ਆਗੂ ਹਨੀ ਮਹਾਜਨ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਲੁਧਿਆਣੇ ਦੇ ਵਿੱਚ ਹੇਟ ਸਪੀਚ ਦੇ ਨਾਂ ਦੇ ਉੱਪਰ ਸ਼ਿਵ ਸੈਨਾ ਆਗੂਆਂ ਦੇ ਉੱਪਰ ਪੰਜਾਬ ਪੁਲਿਸ ਵੱਲੋਂ ਬਾਏ ਨੇਮ ਪਰਚੇ ਕੱਟੇ ਗਏ ਹਨ, ਜੋ ਬਿਲਕੁਲ ਗਲਤ ਹਨ। ਜਦ ਕਿ ਹਿੰਦੂਆਂ ਦੇ ਉੱਪਰ ਸ਼ਰੇਆਮ ਹਮਲੇ ਕੀਤੇ ਜਾ ਰਹੇ ਹਨ, ਉਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਪਰ ਦੂਜੇ ਪਾਸੇ ਹਿੰਦੂ ਨੇਤਾਵਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਦਰਅਸਲ ਗਲਤ ਹੈ। ਉਹਨਾਂ ਨੇ ਕਿਹਾ ਕਿ ਆਪਣੇ ਹੱਕ ਦੇ ਲਈ ਬੋਲਣਾ ਤਾਂ ਉਸ ਨੂੰ ਹੇਟ ਸਪੀਚ ਦੇ ਨਾਂ ਦੇ ਉੱਪਰ ਪਰਚੇ ਕਰਨਾ ਸਰਾਸਰ ਗਲਤ ਹੈ। ਜਿੱਥੇ ਹਨੀ ਮਹਾਜਨ ਨੇ ਬਟਾਲਾ ਦੇ ਵਿੱਚ ਅਚਲੇਸ਼ਵਰ ਧਾਮ ਦੇ ਇਸ ਘੋੜਾ ਨਵ੍ਹਾਉਣ ਦੀ ਘਟਨਾ ਨੂੰ ਨਿੰਦਾ ਕੀਤੀ ਅਤੇ ਕਿਹਾ ਕਿ ਪੁਲਿਸ ਵੱਲੋਂ ਕੇਵਲ ਅਣਪਛਾਤਿਆਂ ਦੇ ਨਾਮ ਉੱਪਰ ਪਰਚਾ ਦਰਜ ਕਰਕੇ ਖਾਨਾ ਪੂਰਤੀ ਕੀਤੀ ਗਈ ਹੈ।
ਇਹ ਵਾਲੇ ਜੇ ਬੰਦੇ ਕੋਈ ਹੇਟ ਸਪੀਚ ਕਹਿੰਦੇ ਆ ਕੀਤੀ ਆ, ਉਹਦਾ ਕੋਈ ਪ੍ਰੂਫ ਨਹੀਂ ਆ। ਉਹਨਾਂ ਦੇ ਬਾਈ ਨੇਮ ਪਰਚੇ ਦੇ ਦਿੱਤੇ ਆ, ਜਿੱਦਾਂ ਚੰਦਰਕਾਂਤ ਚੱਢਾ ਹੈ, ਰੋਹਿਤ ਸਾਹਨੀ ਹੈ, ਪ੍ਰਵੀਨ ਡੰਗ ਹੈ ਤੇ ਇੱਕ ਉਹ ਜਿਹੜੇ ਸਾਡੇ ਕੀ ਨਾਂ ਭਾਨੂ ਪ੍ਰਤਾਪ, ਉਹਨਾਂ ਤੇ FIR ਦਰਜ ਕਰਤੀ ਹੈ ਬਾਈ ਨੇਮ। ਪਰ ਉਹ ਜਿਹੜਾ ਸਰੋਵਰ ਦੇ ਵਿੱਚ ਅਚਲ ਸਾਹਿਬ ਹੋਇਆ, ਸਾਡੀ ਬੇਅਦਬੀ ਕੀਤੀ ਗਈ, ਉਹਦੀ ਤੁਸੀਂ ਕਿਉਂ ਕਹਿ ਰਹੇ ਹੋ ਕਿ ਉਹ ਅਣਪਛਾਤਾ ਹੈ? ਸਾਡੇ ਵਾਲਿਆਂ ਤੇ 295 ਝੱਟ ਲਾ ਦਿੰਦੇ ਆ, 153 ਲਾ ਦਿੰਦੇ ਆ, ਦੰਗਾ ਭੜਕਾਊ ਆ, ਤੇ ਉਹ ਤੇ 298 ਕਿਉਂ ਲਾਈ? ਇਹ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਦਬਾਉਣ ਦੀ ਸਾਜ਼ਿਸ਼ ਹੈ।
ਅੱਜ ਕੀ ਮੰਗ ਰੱਖੀ ਆ?
ਅਸੀਂ ਮੰਗ ਇਹ ਰੱਖੀ ਹੈ ਕਿ ਪਹਿਲਾਂ ਤੇ ਇਹਦੇ ਚਾਰ ਲੀਡਰ ਆ ਸਾਡੇ ਜਿਨ੍ਹਾਂ ਦੇ ਪਰਚਾ ਆਇਆ, ਇਹ ਪੂਰੇ ਪੰਜਾਬ 'ਚ ਅਸੀਂ ਉਹ ਦਿੱਤੇ ਆ ਮੰਗ ਪੱਤਰ। ਜੇ ਕੈਂਸਲ ਇੱਕ ਹਫ਼ਤੇ ਦੇ ਅੰਦਰ ਅੰਦਰ ਨਾ ਹੋਏ ਤੇ ਪੂਰੇ ਪੰਜਾਬ ਦੇ ਹਿੰਦੂ ਸੰਗਠਨਾਂ ਨੂੰ ਲੈ ਕੇ ਉਸ ਜਗ੍ਹਾ ਤੇ ਪਹੁੰਚਾਂਗੇ। ਕਿਉਂਕਿ ਹਾਲਾਤ ਦੇਖੋ, ਜੇ ਮੈਂ ਕੋਈ ਕ੍ਰਾਈਮ ਕੀਤਾ, ਮੇਰੇ ਕ੍ਰਾਈਮ ਨੂੰ ਪ੍ਰੂਫ ਤੇ ਕਰੋ। ਸਿਰਫ ਇੱਕ ਉਹਨਾਂ ਦੀ ਆਵਾਜ਼ ਦਬਾਈ ਜਾ ਰਹੀ ਆ ਲੁਧਿਆਣਾ ਦੇ ਵਿੱਚ ਕਿ ਪੂਰੇ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਇਹਨਾਂ ਨੇ ਇੱਕ ਟ੍ਰੇਲਰ ਦਿੱਤਾ ਲੁਧਿਆਣੇ ਵਿੱਚ ਕਿ ਉਹਦਾ ਰਿਐਕਸ਼ਨ ਕੀ ਹੁੰਦਾ, ਕਿ ਪੂਰੇ ਪੰਜਾਬ 'ਚ ਜੇ ਕੋਈ ਸ਼ਿਵ ਸੈਨਾ ਵਾਲਾ ਬੋਲੇਗਾ, ਅਸੀਂ ਉਹਦੇ ਖਿਲਾਫ FIR ਦਰਜ ਕਰਾਂਗੇ। ਤੇ ਜਿਹੜੇ ਸਾਡੇ ਧਰਮ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਅਣਪਛਾਤਾ ਬਣਾਉਣ ਡਏ ਆ।
ਪ੍ਰਧਾਨ ਜੀ, ਇਹਦੇ ਵਿੱਚ ਸਰਕਾਰਾਂ ਸੁੱਤੀਆਂ ਪਈਆਂ ਸਰ?
ਸਰਕਾਰ ਬਿਲਕੁਲ ਸੁੱਤੀ ਹੈ, ਸਰਕਾਰ ਗਹਿਰੀ ਨੀਂਦ ਸੌਂ ਗਈ ਦੀ ਹੈ।
ਸਰਕਾਰ ਨੂੰ ਚਾਹੀਦਾ ਹੈ ਕਿ ਤੁਸੀਂ ਦੇਖੋ, ਅਸੀਂ ਮਾਨ ਸਾਹਿਬ ਨੂੰ ਵੀ ਇੱਕ ਉਦੋਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਮਾਨ ਸਾਹਿਬ, ਤੁਸੀਂ ਇਹ ਵੇਖੋ ਕਿ ਇਹ ਜਿਹੜੀ FIR ਦਰਜ ਕੀਤੀ, ਕਿਸ ਬੇਸ ਤੇ ਕੀਤੀ ਹੈ, ਕਿਸ ਪ੍ਰੂਫ ਤੇ ਕੀਤੀ ਹੈ? ਸਿਰਫ ਉਹ ਹਿੰਦੂਤਵ ਦੀ ਗੱਲ ਕਰਦੇ ਸੀ ਚਾਰੇ ਲੀਡਰ। ਹਿੰਦੂ ਜਾਗੋ ਦਾ ਪੂਰੇ ਪੰਜਾਬ ਦੇ ਵਿੱਚ ਇੱਕ ਗਠਨ ਹੋਇਆ ਹਿੰਦੂ ਜਾਗੋ, ਉਹ ਪੂਰੇ ਪੰਜਾਬ ਦੇ ਵਿੱਚ ਹਿੰਦੂ ਜਾਗੋ ਜਾਰੀ ਹੈ। ਪੂਰੇ ਪੰਜਾਬ ਦੇ ਵਿੱਚ ਹਿੰਦੂ ਜਾਗੋ ਨੇ ਜਿਹੜਾ ਹੈ, ਉਹ ਜਨਮ ਲਿਆ ਥਾਂ ਥਾਂ ਤੇ। ਹੁਣ ਸਾਡੇ ਧਾਰੀਵਾਲ ਦੇ ਵਿੱਚ ਵੀ 1 ਤਰੀਕ ਨੂੰ ਆ ਰਹੀ ਹੈ। ਕਿ ਉਹ ਦਬਾਉਣ ਦੀ ਸਾਜ਼ਿਸ਼ ਤੇ ਨਹੀਂ ਇਹਨਾਂ ਦੀ? ਬਾਕੀ ਅਸੀਂ ਇਹ ਕਹਿੰਦੇ ਹਾਂ ਲੁਧਿਆਣਾ ਕਮਿਸ਼ਨਰ ਨੂੰ ਕਿ ਸਾਡੇ ਪਰਚੇ ਜਿਹੜੇ ਬੰਦਿਆਂ ਤੇ ਆ, ਉਹ ਕੈਂਸਲ ਕੀਤੇ ਜਾਣ। ਅੱਜ ਅਸੀਂ ਇਹਨਾਂ ਐਸਐਸਪੀ ਸਾਹਿਬ ਦੇ ਗੁਰਦਾਸਪੁਰ ਦੇ ਰਾਹੀਂ, ਕੋਈ ਬਟਾਲੇ ਦੇ ਰਾਹੀਂ, ਕੋਈ ਪਠਾਨਕੋਟ ਦੇ ਰਾਹੀਂ ਅਸੀਂ ਉਹਨਾਂ ਤੱਕ ਗੱਲ ਪਹੁੰਚਾ ਰਹੇ ਹਾਂ। ਜੇਕਰ ਇਹ ਕੈਂਸਲ ਨਾ ਹੋਇਆ ਤੇ ਪੂਰੇ ਪੰਜਾਬ ਦੀ ਸ਼ਿਵ ਸੈਨਾ ਲੈ ਕੇ ਲੁਧਿਆਣੇ ਪਹੁੰਚਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।